ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ simple kameej cutting ਕਰਾਂਗੇ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। ਤੇ ਆਪਣੇ ਕੋਲੇ ਦੋਨੋਂ ਪੱਲੇ ਆ ਕਮੀਜ਼ ਦੇ, ਬੈਕ ਵਾਲਾ ਤੇ ਫਰੰਟ ਵਾਲਾ, ਠੀਕ ਹੈ ਜੀ। ਇਹ ਮੈਂ ਅਲੱਗ-ਅਲੱਗ ਕਰ ਲਏ, ਵਿੱਚ ਸਿਲਾਈ ਸੀ, ਠੀਕ ਹੈ ਜੀ। ਲੰਬਾਈ ਬਿਆਲੀ ਇੰਚ ਆ, ਘੇਰਾ ਚੌਵੀ, ਤੀਰਾ ਸਾਢੇ ਛੇ, ਛਾਤੀ ਤੇਈ ਇੰਚ, ਕਮਰ ਇੱਕੀ, ਹਿਪ ਚੌਵੀ, ਠੀਕ ਹੈ ਜੀ। ਬਾਂਹ ਆਪਣੇ ਕੋਲ ਸਤਾਰਾਂ ਇੰਚ ਲੰਬਾਈ ਹੈ, ਬਾਂਹ ਦੀ ਮੂਹਰੀ ਆਪਣੇ ਕੋਲ ਛੇ ਇੰਚ ਆ, ਪਿਛਲਾ ਗਲਾ ਆਪਣੇ ਕੋਲੇ ਸੱਤ ਇੰਚ ਆ ਤੇ ਅੱਗੇ ਵਾਲਾ ਸਾਢੇ ਛੇ, ਠੀਕ ਹੈ ਜੀ। ਕਮੀਜ਼ ਜਿਹੜਾ ਫਰੰਟ ਵਾਲਾ ਪੱਲਾ, ਉਹ ਤੇ ਸਲਵਾਰ ਨਾਲ ਦੀ ਇਸ ਤਰ੍ਹਾਂ ਪੱਟੀ ਲੱਗੀ ਹੋਈ ਆ, ਠੀਕ ਹੈ ਜੀ। ਤੇ ਆਪਣੇ ਕੋਲ ਜਿਹੜੇ ਕਮੀਜ਼ ਦਾ ਘੇਰਾ ਉਹ ਚੌਵੀ ਇੰਚ ਆ, ਚੌਵੀ ਤੇ ਆਪਾਂ ਨੇ ਚਾਰ ਇੰਚ ਐਡ ਕਰਕੇ ਅਠਾਈ ਇੰਚ ਦੇ ਹਿਸਾਬ ਨਾਲ ਆਪਾਂ ਚੌਦਾਂ ਇੰਚ ਦੇ ਹਿਸਾਬ ਨਾਲ ਆਪਾਂ ਡਬਲ ਕਰ ਲੈਣਾ, ਠੀਕ ਹੈ ਜੀ। ਕਮੀਜ਼ ਦੇ ਘੇਰੇ ਦਾ ਨਿਸ਼ਾਨ ਲਗਾਵਾਂਗੇ ਆਪਾਂ। ਇਸ ਤੇ ਆਪਾਂ ਨੇ ਪਾਈਪਿੰਗ ਲਗਾਉਣੀ ਆ, ਇਸ ਲਈ ਆਪਾਂ ਨੇ ਉਹਨੂੰ ਚਾਰ ਇੰਚ ਵੱਧ ਲੈਣਾ ਆ, ਠੀਕ ਹੈ ਜੀ। ਜੇ ਤੁਸੀਂ ਪਾਈਪਿੰਗ ਨਹੀਂ ਲਗਾਉਂਦੇ ਹੈਗੇ, ਫਿਰ ਤੁਸੀਂ ਤਿੰਨ ਇੰਚ ਵੱਧ ਲਓ। ਸਿੰਪਲ ਜੇ ਫੋਲਡਿੰਗ ਕਰਨਾ ਆ ਚਾਕਾਂ ਨੂੰ, ਫਿਰ ਤਿੰਨ ਇੰਚ ਵੱਧ ਲੈਣਾ ਆ, ਠੀਕ ਹੈ ਜੀ। ਇਹ ਆਪਾਂ ਚਾਰ ਇੰਚ ਵੱਧ ਲਿਆ ਆ। ਲੰਬਾਈ ਆਪਾਂ ਨੇ ਡੇਢ ਇੰਚ ਵੱਧ ਲਾ ਕੇ ਨਿਸ਼ਾਨ ਲਿਆ, ਜਿਵੇਂ ਬਿਆਲੀ ਇੰਚ ਸੀ, ਡੇਢ ਇੰਚ ਵੱਧ ਲਾ ਕੇ, ਠੀਕ ਹੈ ਜੀ। ਤਰਤਾਲੀ, ਸਾਢੇ ਤਰਤਾਲੀ ਆਪਾਂ ਨੇ ਲੰਬਾਈ ਉਤਾਰਨੀ ਇਸ ਤਰ੍ਹਾਂ, ਠੀਕ ਹੈ ਜੀ। ਲਓ ਜੀ, ਪਹਿਲਾਂ ਆਪਾਂ ਫਰੰਟ ਵਾਲਾ ਪੱਲਾ ਉਤਾਰ ਲਾਂਗੇ ਇਸ ਤਰ੍ਹਾਂ ਨਿਸ਼ਾਨ ਲਗਾ ਕੇ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਉਤਾਰਾਂਗੇ ਪਿਛਲਾ ਪੱਲਾ ਬੈਕ ਵਾਲਾ। ਲਓ ਜੀ, ਇਹ ਹੋ ਗਿਆ ਫਰੰਟ, ਇਹ ਹੋ ਗਿਆ ਆਪਣਾ ਬੈਕ ਵਾਲਾ, ਠੀਕ ਹੈ ਜੀ। ਬੈਕ ਵਾਲਾ ਆਪਾਂ ਨੇ ਇੱਕ ਸਾਈਡ ਤੋਂ ਲੈ ਲੈਣਾ, ਕੰਨੀ ਵਾਲੀ ਸਾਈਡ ਤੋਂ ਲੰਬਾਈ ਲਈ ਹੈ ਮੈਂ, ਠੀਕ ਹੈ ਜੀ। ਲੰਬਾਈ ਆਪਾਂ ਉਸੇ ਤਰ੍ਹਾਂ ਮਤਲਬ ਤਿੰਨ ਇੰਚ ਵੱਧ ਲੈਣੀ, ਕਿਉਂਕਿ ਆਪਾਂ ਫੋਲਡਿੰਗ ਕਰਨਾ ਹੈ। ਘੇਰਾ ਆਪਾਂ ਨੇ ਉਸੇ ਤਰ੍ਹਾਂ ਚੌਦਾਂ ਇੰਚ, ਜਿਵੇਂ ਆਪਾਂ ਫਰੰਟ ਵਾਲਾ ਅਠਾਈ ਇੰਚ ਦੇ ਹਿਸਾਬ ਨਾਲ ਚੌਦਾਂ ਇੰਚ ਹਾਫ ਕਰਕੇ ਲਿਆ ਸੀ, ਉਸ ਤਰ੍ਹਾਂ ਆਪਾਂ ਡਬਲ ਕਰ ਲਿਆ ਕੱਪੜੇ ਨੂੰ, ਠੀਕ ਹੈ ਜੀ। ਲੰਬਾਈ ਆਪਾਂ ਤਿੰਨ ਇੰਚ ਵੱਧ ਲਵਾਂਗੇ, ਬਿਆਲੀ ਵਿੱਚ ਤਿੰਨ ਇੰਚ ਐਡ ਕਰਕੇ ਪੰਤਾਲੀ ਇੰਚ, ਠੀਕ ਹੈ ਜੀ, ਕਿਉਂਕਿ ਆਪਾਂ ਨੇ ਉਹਨੂੰ ਫੋਲਡਿੰਗ ਕਰਨਾ ਆ ਪੱਲੇ ਨੂੰ, ਠੀਕ ਹੈ ਜੀ। ਸਾਈਡ ਤੋਂ ਕੱਪੜਾ ਜਿਹੜਾ ਆਪਣਾ ਉਹ ਆਪਾਂ ਉਸ ਨੂੰ ਉਤਾਰ ਦਾਂਗੇ, ਠੀਕ ਹੈ ਜੀ, ਵੱਧ ਕੱਪੜੇ ਨੂੰ। ਲਓ ਜੀ, ਇਸ ਤਰ੍ਹਾਂ ਆਪਾਂ ਦੋਨੋਂ ਪੱਲੇ ਜਿਹੜੇ ਉਤਾਰ ਲੈਣੇ ਆ। ਲਓ ਜੀ, ਇਹ ਹੋ ਗਿਆ ਬੈਕ ਵਾਲਾ, ਠੀਕ ਹੈ ਜੀ, ਤੇ ਇਹ ਹੋ ਗਿਆ ਆਪਣਾ ਫਰੰਟ ਵਾਲਾ ਪੱਲਾ, ਠੀਕ ਹੈ ਜੀ। ਲਓ ਜੀ, ਹੁਣ ਆਪਣੇ ਕੋਲ ਜਿਹੜਾ ਛਾਤੀ ਦਾ ਨਿਸ਼ਾਨ ਆ ਉਹ ਤੇਈ ਇੰਚ ਆ, ਠੀਕ ਹੈ ਜੀ। ਤੁਸੀਂ ਛਾਤੀ ਦੇ ਹਿਸਾਬ ਨਾਲ ਜਿਹੜਾ ਇਹ ਨਿਸ਼ਾਨ ਲਗਾਉਣਾ ਹੁੰਦਾ ਤੀਰੇ ਦਾ ਤੇ ਪਿਛਲੇ ਗਲੇ ਦੇ ਹਿਸਾਬ ਨਾਲ, ਠੀਕ ਹੈ ਜੀ। ਅੱਗੇ ਤੁਹਾਡੀ ਫਿਟਿੰਗ ਕਮਰ ਜਿੰਨੀ ਮਰਜ਼ੀ ਹੋ, ਤੁਸੀਂ ਛਾਤੀ ਦੇ ਹਿਸਾਬ ਨਾਲ ਜਿਹੜੀ ਫਿਟਿੰਗ ਆਪਣੇ ਤੀਰੇ ਦੇ ਨਿਸ਼ਾਨ ਲਗਾਉਣੇ ਆ, ਠੀਕ ਹੈ ਜੀ। ਜਿਵੇਂ ਆਪਣੇ ਕੋਲੇ ਪਿਛਲਾ ਗਲਾ ਹੈਗਾ ਆ ਸੱਤ ਇੰਚ ਆ, ਠੀਕ ਹੈ ਜੀ, ਤੇ ਆਪਾਂ ਤੀਰੇ ਦਾ ਨਿਸ਼ਾਨ ਲਗਾਵਾਂਗੇ ਸਾਢੇ ਛੇ ਇੰਚ, ਠੀਕ ਹੈ ਜੀ। ਸਾਢੇ ਛੇ ਇੰਚ ਤੀਰੇ ਦੇ ਵਿੱਚ ਤੁਸੀਂ ਸੱਤ ਇੰਚ ਗਲਾ ਵੀ ਰੱਖ ਸਕਦੇ ਹੋ, ਪੰਜ ਵੀ ਰੱਖ ਸਕਦੇ ਹੋ ਤੇ ਛੇ ਵੀ ਰੱਖ ਸਕਦੇ ਹੋ, ਠੀਕ ਹੈ ਜੀ। ਮੋਢੇ ਦਾ ਨਿਸ਼ਾਨ ਆਪਾਂ ਲਗਾਵਾਂਗੇ ਸੱਤ ਇੰਚ ਤੇ, ਠੀਕ ਹੈ ਜੀ।
ਗਲੇ ਤੁਹਾਡੇ ਜੇ ਛੋਟੇ ਆ, ਮਤਲਬ ਚਾਰ ਆ, ਤਿੰਨ ਆ, ਠੀਕ ਹੈ ਜੀ, ਫਿਰ ਤੁਸੀਂ ਗਲੇ ਦਾ ਨਿਸ਼ਾਨ ਜਿਹੜਾ ਤੀਰੇ ਦਾ ਨਿਸ਼ਾਨ ਉਹ ਸੱਤ ਇੰਚ 'ਤੇ ਲਗਾਉਂਗੇ, ਬਿਲਕੁਲ ਸਹੀ ਆਊਗਾ, ਠੀਕ ਹੈ ਜੀ। ਅਤੇ ਮੋਢੇ ਦਾ ਨਿਸ਼ਾਨ ਆਪਾਂ ਲਾਇਆ ਸੱਤ ਇੰਚ 'ਤੇ, ਠੀਕ ਹੈ ਜੀ। ਹਾਂਜੀ, ਇਸ ਤਰ੍ਹਾਂ ਆਪਾਂ ਬਾਕਸ ਬਣਾ ਲੈਣਾ ਆ। ਜਿਹੜੀ ਬੰਦ ਵਾਲੀ ਸਾਈਡ ਉੱਧਰ ਆਪਣੇ ਗਲੇ ਬਣਨਗੇ, ਠੀਕ ਹੈ ਜੀ। ਖੁੱਲ੍ਹੀ ਵਾਲੀ ਸਾਈਡ ਆਪਾਂ ਮੋਢੇ ਦਾ ਨਿਸ਼ਾਨ ਲਗਾਤਾ, ਠੀਕ ਹੈ ਜੀ। ਇਹ ਧਿਆਨ ਰੱਖਣਾ ਤੁਸੀਂ। ਫਿਟਿੰਗ ਦਾ ਨਿਸ਼ਾਨ ਆਪਣਾ ਜਿਵੇਂ ਸਾਢੇ ਗਿਆਰਾਂ, ਤੇਈ ਦਾ ਹਾਫ ਆਪਾਂ ਬਾਰਾਂ ਇੰਚ 'ਤੇ ਲਾ ਲਿਆ, ਅੱਧਾ ਇੰਚ ਪਲੇਟ ਦਾ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਲਾਵਾਂਗੇ ਅੱਠ ਇੰਚ ਤੋਂ ਕਮਰ ਦਾ ਨਿਸ਼ਾਨ। ਛਾਤੀ ਦੇ ਨਿਸ਼ਾਨ ਤੋਂ ਬਾਅਦ ਆਪਾਂ ਲਾਵਾਂਗੇ ਕਮਰ ਦਾ ਨਿਸ਼ਾਨ ਅੱਠ ਇੰਚ, ਕਿਉਂਕਿ ਇਹ ਹੈਵੀ ਸਾਈਜ਼ ਆ, ਠੀਕ ਹੈ ਜੀ। ਅਤੇ ਹਿੱਪ ਦਾ ਨਿਸ਼ਾਨ ਆਪਣੇ ਕੋਲ ਸੋਲਾਂ ਇੰਚ 'ਤੇ ਆਊਗਾ, ਆਪਣੇ ਕੋਲ ਪੰਦਰਾਂ ਇੰਚ ਤਿਆਰ ਆ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਇਹ ਸਾਢੇ ਦਸ ਹੋ ਗਏ, ਇੱਕੀ ਆਪਣੇ ਕੋਲ ਕਮਰ ਆ ਤਿਆਰ, ਠੀਕ ਹੈ ਜੀ। ਅਤੇ ਆਪਾਂ ਸਾਢੇ ਦਸ ਆਪਣਾ ਹਾਫ ਹੋਊਗਾ, ਆਪਾਂ ਸਾਢੇ ਗਿਆਰਾਂ 'ਤੇ ਲਾਵਾਂਗੇ, ਕਿਉਂਕਿ ਅੱਧਾ ਅੱਧਾ ਇੰਚ ਆਪਣਾ ਦੋਨਾਂ ਸਾਈਡਾਂ ਤੋਂ ਪਲੇਟਾਂ ਵਿੱਚ ਆਊਗਾ, ਇਸ ਲਈ, ਠੀਕ ਹੈ ਜੀ। ਅਤੇ ਜਿਹੜਾ ਆਪਣਾ ਹਿੱਪ ਦਾ ਨਿਸ਼ਾਨ ਉਹ ਆਪਾਂ ਲਾਵਾਂਗੇ ਬਾਰਾਂ ਇੰਚ 'ਤੇ। ਚੌਵੀ ਇੰਚ ਆਪਣੇ ਕੋਲ ਹਿੱਪ ਤਿਆਰ ਆ ਅਤੇ ਆਪਾਂ ਇਹ ਬਾਰਾਂ ਇੰਚ ਲਾਉਣਾ, ਕਿਉਂਕਿ ਇਹ 'ਚ ਕੋਈ ਮਾਰਜਨ ਨਹੀਂ ਦੇਣਾ, ਠੀਕ ਹੈ ਜੀ। ਇੱਥੋਂ ਆਪਾਂ ਲਾਵਾਂਗੇ ਅਪਰ ਬ੍ਰੈਸਟ ਦਾ ਨਿਸ਼ਾਨ ਤਿੰਨ ਇੰਚ ਛਾਤੀ ਦੇ ਨਿਸ਼ਾਨ ਤੋਂ ਨੀਚੇ, ਠੀਕ ਹੈ ਜੀ। ਹਾਂਜੀ, ਤਿੰਨ ਇੰਚ ਤੋਂ ਆਪਾਂ ਨੇ ਇਹ ਇਹਨੂੰ ਸਾਢੇ ਗਿਆਰਾਂ, ਜਿਵੇਂ ਆਪਣੀ ਤੇਈ ਇੰਚ ਇਹ ਤਿਆਰ ਆ ਛਾਤੀ, ਠੀਕ ਹੈ ਜੀ। ਇੱਥੋਂ ਆਪਾਂ ਹਲਕਾ ਜਿਹਾ ਵਧਾਉਣਾ ਆ, ਕੁਛ ਕੁ ਪੁਆਇੰਟ ਵਧਾ ਕੇ ਸਾਢੇ ਗਿਆਰਾਂ ਤੋਂ ਫਿਰ ਆਪਾਂ ਨੇ ਇਹਦਾ ਨਿਸ਼ਾਨ ਲਗਾਉਣਾ ਹੈ, ਠੀਕ ਹੈ ਜੀ। ਸਾਢੇ ਗਿਆਰਾਂ ਤੋਂ ਆਪਾਂ ਪੌਣੇ ਕੁ ਬਾਰਾਂ ਦੇ ਨਿਸ਼ਾਨ ਲਗਾ ਲੈਣਾ ਹੈ। ਹਾਂਜੀ, ਹੁਣ ਆਪਣਾ ਘੇਰੇ ਦਾ ਨਿਸ਼ਾਨ, ਠੀਕ ਹੈ ਜੀ। ਘੇਰਾ ਆਪਾਂ ਥੋੜ੍ਹਾ ਜਿਹਾ ਘਟਾਇਆ ਆ ਚੌਵੀ ਤੋਂ, ਠੀਕ ਹੈ ਜੀ, ਪੌਣੇ ਕੁ ਬਾਰਾਂ 'ਤੇ ਲਗਾ ਲਿਆ। ਹਾਂਜੀ, ਹੁਣ ਆਪਾਂ ਫਿਟਿੰਗ ਵਾਲੇ ਨਿਸ਼ਾਨ ਇਸ ਤਰ੍ਹਾਂ ਮਿਲਾ ਦਾਂਗੇ। ਗੁਲਾਈ ਦੇ ਵਿੱਚ ਆਪਾਂ ਮਿਲਾਉਣੇ ਆ, ਬਿਲਕੁਲ ਜਿਵੇਂ ਆਪਾਂ ਸਿਲਾਈ ਗੁਲਾਈ ਦੇ ਵਿੱਚ ਲਗਾਉਣੀ ਆ, ਠੀਕ ਹੈ ਜੀ। ਲਓ ਜੀ, ਕਮਰ ਦਾ ਨਿਸ਼ਾਨ ਇਸ ਤਰ੍ਹਾਂ ਹਿੱਪ ਨਾਲ ਮਿਲਾਤਾ, ਠੀਕ ਹੈ ਜੀ। ਤੇ ਹੋ ਗਿਆ ਆਪਣਾ ਚਾਕ ਫੋਲਡਿੰਗ ਦਾ ਨਿਸ਼ਾਨ, ਠੀਕ ਹੈ ਜੀ। ਸਾਈਡ ਤੋਂ ਆਪਾਂ ਇਹ ਚਾਕ ਫੋਲਡਿੰਗ ਦਾ ਨਿਸ਼ਾਨ ਲਗਾ ਲੈਣਾ ਇਸ ਤਰ੍ਹਾਂ, ਘੇਰੇ ਦਾ ਨਿਸ਼ਾਨ ਛੱਡ ਕੇ, ਠੀਕ ਹੈ ਜੀ। ਤੇ ਹੁਣ ਆਪਾਂ ਦੱਸਾਂਗੇ ਤੁਹਾਨੂੰ ਕਾਟਾਂ ਪਾਉਣੀਆਂ ਮੋਢਿਆਂ ਦੀਆਂ, ਠੀਕ ਹੈ ਜੀ। ਜਿਹੜੀ ਮੋਢੇ ਦੀ ਆਪਣੀ ਬੈਕ ਵਾਲੀ ਕਾਟ ਉਹ ਆਪਣੀ ਦੋ ਇੰਚ ਤੋਂ ਆਊਗੀ, ਠੀਕ ਹੈ ਜੀ। ਸੱਤ ਇੰਚ ਆਪਣੇ ਕੋਲ ਪਿਛਲਾ ਗਲਾ ਆ ਅਤੇ ਥੋੜ੍ਹਾ ਜਿਹਾ ਆਪਣੇ ਕੋਲ ਹੈਵੀ ਸਾਈਜ਼ ਵੀ ਹੈਗਾ ਆ, ਠੀਕ ਹੈ ਜੀ। ਇਸ ਲਈ ਆਪਣਾ ਦੋ ਇੰਚ ਬਿਲਕੁਲ ਸਹੀ ਆਊਗਾ। ਇੱਥੋਂ ਆਪਾਂ ਤਿੰਨ ਕੁ ਇੰਚ ਛੱਡ ਕੇ ਗੁਲਾਈ ਪਾ ਦੇਣੀ ਆ, ਠੀਕ ਹੈ ਜੀ, ਉੱਪਰ ਤੋਂ। ਲਓ ਜੀ, ਇਹ ਆਪਣੀ ਪਹਿਲਾਂ ਬੈਕ ਵਾਲੀ ਕਾਟ ਦਾ ਨਿਸ਼ਾਨ ਹੈ, ਪਿੱਛੇ ਵਾਲੀ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਲਗਾਵਾਂਗੇ ਫਰੰਟ ਵਾਲੀ ਕਾਟ ਦਾ ਨਿਸ਼ਾਨ। ਫਰੰਟ ਆਪਣੇ ਕੋਲ ਇਹਨਾਂ ਦਾ ਤੇਰਾਂ ਇੰਚ ਤਿਆਰ ਆ, ਠੀਕ ਹੈ ਜੀ। ਤੇਰਾਂ ਤੋਂ ਆਪਾਂ ਇੱਕ ਇੰਚ ਵਧਾ ਕੇ ਲਗਾਵਾਂਗੇ ਚੌਦਾਂ ਇੰਚ, ਠੀਕ ਹੈ ਜੀ। ਇਹ ਮੈਂ ਇੱਕ ਇੰਚ ਵਧਾ ਲਿਆ, ਇਹ ਮੇਰੇ ਕੋਲ ਸਿਰਫ ਅੱਧੇ ਕੁ ਇੰਚ ਦੀ ਕਾਟ ਪਈ ਆ, ਠੀਕ ਹੈ ਜੀ। ਉੱਪਰ ਤੋਂ ਡੇਢ ਇੰਚ ਦੇਖੋ, ਠੀਕ ਹੈ ਜੀ।
ਇਹ ਅੱਧੇ ਇੰਚ ਦੀ ਕਾਟ ਪਈ ਤੁਹਾਡੇ ਕੋਲ ਬਿਲਕੁਲ ਸਹੀ ਕਮੀਜ਼, ਜਿਵੇਂ ਤੁਹਾਡੀ ਕਾਟ ਬਿਲਕੁਲ ਸਹੀ ਪਈ ਸੀ, ਤੁਸੀਂ ਉਸ ਤੋਂ ਨਾਪ ਕੇ ਇਹ ਨਿਸ਼ਾਨ ਲਗਾਓ, ਬਿਲਕੁਲ ਸਹੀ ਆਊਗਾ, ਠੀਕ ਹੈ ਜੀ। ਉਸ ਤੋਂ ਇੱਕ ਇੰਚ ਵਧਾ ਕੇ ਨਿਸ਼ਾਨ ਲਗਾਇਓ, ਠੀਕ ਹੈ ਜੀ। ਅਤੇ ਇੱਥੇ ਆਪਾਂ ਦੋ ਦੋ ਇੰਚ ਜਿਹੜਾ ਵੱਧ ਰੱਖਣਾ ਕੱਪੜਾ, ਆਪਾਂ ਉਹ ਨਿਸ਼ਾਨ ਲਗਾ ਲਾਂਗੇ ਪਹਿਲਾਂ ਫਿਟਿੰਗ ਦੇ ਨਿਸ਼ਾਨ ਤੋਂ ਬੈਕ, ਠੀਕ ਹੈ ਜੀ। ਅਤੇ ਸਾਈਡਾਂ ਤੋਂ ਆਪਾਂ ਦੋ ਦੋ ਇੰਚ ਕੱਪੜੇ ਨੂੰ ਵੱਧ ਨਿਸ਼ਾਨ ਲਗਾ ਕੇ ਫਿਰ ਕਟਿੰਗ ਕਰਾਂਗੇ, ਠੀਕ ਹੈ ਜੀ। ਹੁਣ ਆਪਾਂ ਲਗਾਵਾਂਗੇ ਪਲੇਟਾਂ ਦਾ ਨਿਸ਼ਾਨ। ਪਲੇਟ ਇਹਨਾਂ ਦੀ ਆਪਣੇ ਕੋਲੇ ਬਾਰਾਂ ਇੰਚ ਤਿਆਰ ਆ, ਠੀਕ ਹੈ ਜੀ। ਇਸ ਲਈ ਆਪਾਂ ਇਹਨੂੰ ਲਵਾਂਗੇ ਸਾਢੇ ਬਾਰਾਂ ਇੰਚ, ਠੀਕ ਹੈ ਜੀ। ਹਾਂਜੀ, ਪਲੇਟਾਂ ਦਾ ਆਪਾਂ ਡਿਸਟੈਂਸ ਰੱਖਾਂਗੇ ਹੁਣ, ਇਹ ਆਪਾਂ ਰੱਖਾਂਗੇ ਚਾਰ ਇੰਚ, ਠੀਕ ਹੈ ਜੀ। ਦੇਖੋ, ਇਹ ਸਾਢੇ ਬਾਰਾਂ ਹੋ ਗਈ ਉੱਪਰ ਤੋਂ, ਠੀਕ ਹੈ ਜੀ। ਬਾਰਾਂ ਇੰਚ ਤਿਆਰ, ਆਪਾਂ ਅੱਧਾ ਇੰਚ ਸਿਲਾਈ ਦਾ ਛੱਡ ਕੇ, ਠੀਕ ਹੈ ਜੀ, ਫਿਰ ਆਪਾਂ ਨਿਸ਼ਾਨ ਜਿਹੜਾ ਲਗਾ ਲਿਆ ਸਾਢੇ ਬਾਰਾਂ ਤੇ ਅੱਧਾ ਇੰਚ ਆਪਣਾ ਮੋਢੇ ਵਿੱਚ ਆ ਜਾਣਾ, ਇਸ ਲਈ ਆਪਾਂ ਅੱਧਾ ਇੰਚ ਵਧਾ ਲਿਆ ਇਹਨੂੰ, ਠੀਕ ਹੈ ਜੀ। ਅਤੇ ਆਪਾਂ ਲਗਾ ਲਿਆ ਚਾਰ ਇੰਚ ਤੇ ਨਿਸ਼ਾਨ, ਡਿਸਟੈਂਸ ਪਲੇਟਾਂ ਦਾ ਚਾਰ ਇੰਚ ਦਾ ਹੋ ਗਿਆ, ਠੀਕ ਹੈ ਜੀ। ਲਓ ਜੀ, ਪਲੇਟ ਦੀ ਲੰਬਾਈ ਆਪਾਂ ਨੇ ਸੱਤ ਇੰਚ ਰੱਖੀ ਆ, ਠੀਕ ਹੈ ਜੀ। ਤੁਸੀਂ ਸਾਢੇ ਛੇ ਵੀ ਰੱਖ ਸਕਦੇ ਹੋ। ਇਹ ਆਪਣੇ ਕੋਲ ਸੱਤ ਇੰਚ ਤਿਆਰ ਸੀ, ਇਸ ਲਈ ਆਪਾਂ ਨੇ ਸੱਤ ਇੰਚ ਲਾਇਆ ਹੈ। ਇਹ ਸਾਢੇ ਛੇ ਵੀ ਨਿਸ਼ਾਨ ਬਿਲਕੁਲ ਸਹੀ ਆ ਜਾਂਦਾ, ਠੀਕ ਹੈ ਜੀ। ਅਤੇ ਅੱਧਾ ਅੱਧਾ ਇੰਚ ਦੋਨੇ ਪਾਸੇ ਆਪਣਾ ਜਿਹੜਾ ਪਲੇਟਾਂ ਦੇ ਵਿੱਚ ਆ ਜਾਣਾ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਆਪਾਂ ਲਾਵਾਂਗੇ ਸਾਈਡ ਪਲੇਟ ਦਾ ਨਿਸ਼ਾਨ। ਇਹ ਆਪਾਂ ਰੱਖਾਂਗੇ ਫਰਕ ਦੋ ਦੋ ਇੰਚ ਦਾ, ਠੀਕ ਹੈ ਜੀ। ਸੇਮ ਫਰਕ ਰੱਖਣਾ ਆ ਤਿੰਨੋਂ ਪਲੇਟਾਂ ਦਾ ਦੋ ਦੋ ਇੰਚ ਦਾ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਤਿਕੋਣ ਵਾਂਗੂ ਪਹਿਲਾਂ ਨਿਸ਼ਾਨ ਲਗਾ ਲੈਣੇ ਆ ਸਹੀ ਕਰਕੇ ਦੋ ਇੰਚ ਦੇ ਫਰਕ ਦੇ ਨਾਲ, ਠੀਕ ਹੈ ਜੀ। ਹੁਣ ਆਪਾਂ ਇਹ ਨਿਸ਼ਾਨ ਮਿਲਾ ਦਾਂਗੇ ਇਸ ਤਰ੍ਹਾਂ, ਜਿਵੇਂ ਆਪਣੀ ਸਿੱਧੀ ਪਲੇਟ ਆ, ਠੀਕ ਹੈ ਜੀ, ਉਸ ਤੋਂ ਆਪਾਂ ਸਿੱਧਾ ਕਰ ਲੈਣਾ ਇਸ ਤਰ੍ਹਾਂ ਨਿਸ਼ਾਨ ਨੂੰ, ਠੀਕ ਹੈ ਜੀ। ਇਹ ਹੋ ਗਈ ਆਪਣੀ ਮੋਢੇ ਵਾਲੀ ਪਲੇਟ, ਠੀਕ ਹੈ ਜੀ, ਅਤੇ ਇਹ ਹੋ ਗਈ ਆਪਣੀ ਸਾਈਡ ਪਲੇਟ, ਠੀਕ ਹੈ। ਇਹ ਆਪਾਂ ਮਿਲਾ ਲੈਣੀ ਕਮਰ ਦੇ ਨਿਸ਼ਾਨ ਦੇ ਨਾਲ, ਠੀਕ ਹੈ ਜੀ। ਇਸ ਤਰ੍ਹਾਂ ਕਮਰ ਦੇ ਨਿਸ਼ਾਨ ਨਾਲ ਮਿਲਾ ਦੇਣੀ ਆ। ਲਓ ਜੀ, ਠੀਕ ਹੈ ਜੀ। ਇੱਥੋਂ ਆਪਣਾ ਅੱਧਾ ਅੱਧਾ ਇੰਚ ਜਿਹੜਾ ਆਪਣਾ ਪਲੇਟਾਂ 'ਚ ਆਊਗਾ, ਤੁਸੀਂ ਇਹ ਫਰਕ ਅੱਧਾ ਇੰਚ ਰੱਖਣਾ ਸੈਂਟਰ 'ਚੋਂ, ਠੀਕ ਹੈ ਜੀ। ਪਲੇਟ ਦਾ ਹਾਫ ਕਰਕੇ ਅਤੇ ਅੱਧਾ ਅੱਧਾ ਇੰਚ ਆਪਣਾ ਜਿਹੜਾ ਬਿਲਕੁਲ ਸਹੀ ਦੇਣਾ, ਤੁਸੀਂ ਘੱਟ ਨਹੀਂ ਦੇਣਾ। ਘੱਟ ਦੋਗੇ ਹੈਵੀ ਸਾਈਜ਼ ਦੇ ਵਿੱਚ ਜਿਹੜੀ ਫਿਟਿੰਗ ਸਹੀ ਨਹੀਂ ਬਣਦੀ ਹੈਗੀ, ਠੀਕ ਹੈ ਜੀ। ਅਤੇ ਕਮਰ ਦਾ ਨਿਸ਼ਾਨ ਤੁਸੀਂ ਬਿਲਕੁਲ ਅੱਠ ਇੰਚ 'ਤੇ ਲਾਉਣਾ ਇਸ ਸਾਈਜ਼ ਦੇ ਵਿੱਚ, ਘੱਟ ਲਾਉਂਗੇ ਤਾਂ ਤੁਹਾਡੀ ਜਿਹੜਾ ਕਮੀਜ਼ ਹੈ ਉੱਪਰ ਨੂੰ ਚੜੂਗਾ, ਠੀਕ ਹੈ ਜੀ। ਅੱਠ ਇੰਚ 'ਤੇ ਬਿਲਕੁਲ ਫਿਟਿੰਗ ਪਰਫੈਕਟ ਬਣੂਗੀ ਕਮਰ ਦੇ ਨਿਸ਼ਾਨ ਦੀ। ਅਤੇ ਹੁਣ ਆਪਾਂ ਜਿਹੜੇ ਪਿੱਛੇ ਵਾਲੀ ਪਲੇਟ ਉਹ ਨਿਸ਼ਾਨ ਲਗਾ ਲਾਂਗੇ, ਠੀਕ ਹੈ ਜੀ। ਸੂਈ 'ਚ ਇਸ ਤਰ੍ਹਾਂ ਮੈਂ ਧਾਗਾ ਪਾ ਲਿਆ ਅਤੇ ਆਪਣੇ ਸਾਰੇ ਪਲੇਟਾਂ ਦੇ ਨਿਸ਼ਾਨ ਜਿਹੜੇ ਇਸ ਤਰ੍ਹਾਂ ਲੱਗ ਜਾਂਦੇ ਈਜ਼ੀਲੀ, ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਸੂਈ ਬਿਲਕੁਲ ਸਿੱਧੀ ਰੱਖਣੀ ਆ ਤੁਸੀਂ ਨੇ ਇਹ, ਠੀਕ ਹੈ ਜੀ। ਇੱਦਾਂ ਆਪਣੀ ਜਿਹੜੀਆਂ ਨੀਚੇ ਵਾਲੀ ਪਲੇਟ ਉਹ ਵੀ ਨਿਸ਼ਾਨ ਪ੍ਰੋਪਰਲੀ ਸਾਰੇ ਲੱਗ ਜਾਂਦੇ ਨੇ, ਠੀਕ ਹੈ ਜੀ। ਲਓ ਜੀ, ਆਪਾਂ ਨਾਲ ਦੀ ਨਾਲ ਹੀ ਸਿੱਧੇ ਕਰ ਲਾਂਗੇ ਨਿਸ਼ਾਨ ਇਸ ਤਰ੍ਹਾਂ। ਲਓ ਜੀ, ਠੀਕ ਹੈ ਜੀ। ਹੁਣ ਆਪਾਂ ਪਹਿਲਾਂ ਕਟਿੰਗ ਕਰਾਂਗੇ। ਲਓ ਜੀ, ਇਸ ਆਪਾਂ ਮੋਢੇ ਵਾਲੀ ਕਾਟ ਨਹੀਂ ਪਾਉਣੀ ਹੈਗੀ, ਇਹ ਤੁਸੀਂ ਧਿਆਨ ਰੱਖਣਾ, ਇਹ ਥੋੜ੍ਹਾ ਜਿਹਾ ਆਪਣੇ ਕੋਲ ਹੈਵੀ ਸਾਈਜ਼ ਆ, ਠੀਕ ਹੈ ਜੀ। ਇਸ ਲਈ ਆਪਾਂ ਨੇ ਇਹਦੀ ਮੋਢੇ ਦੀ ਕਾਟ ਆਪਾਂ ਨੂੰ ਨਹੀਂ ਜ਼ਰੂਰਤ ਹੈਗੀ ਪਾਉਣ ਦੀ, ਅਤੇ ਆਪਾਂ ਸੱਤ ਇੰਚ ਮੋਢਾ ਪ੍ਰੋਪਰਲੀ ਕੱਟਣਾ ਇਸ ਤਰ੍ਹਾਂ ਹੀ, ਠੀਕ ਹੈ ਜੀ। ਸਾਈਡ ਤੋਂ ਆਪਾਂ ਜਿਹੜਾ ਕੱਪੜੇ ਥੋੜ੍ਹਾ ਥੋੜ੍ਹਾ ਵੱਧ ਆਪਾਂ ਉਹਨੂੰ ਕਟਿੰਗ ਕਰ ਦਾਂਗੇ। ਲਓ ਜੀ, ਠੀਕ ਹੈ ਜੀ। ਅਤੇ ਹੁਣ ਆਪਾਂ ਜਿਹੜਾ ਬੈਕ ਵਾਲਾ ਪੱਲਾ ਛੱਡ ਕੇ ਫਿਰ ਆਪਾਂ ਫਰੰਟ ਵਾਲੀ ਕਾਟ ਪਾਉਣੀ ਆ, ਠੀਕ ਹੈ ਜੀ। ਬੈਕ ਵਾਲਾ ਨੀਚੇ ਛੱਡ ਦੇਣਾ ਪਹਿਲਾਂ, ਆਪਾਂ ਧਿਆਨ ਰੱਖਣਾ ਆ, ਅਤੇ ਫਰੰਟ ਵਾਲੀ ਜਿਹੜੀ ਆਪਾਂ ਅੱਧੇ ਇੰਚ ਦਾ ਨਿਸ਼ਾਨ ਲਗਾਇਆ ਉਹ ਕਾਟ ਆਪਾਂ ਇਸ ਤਰ੍ਹਾਂ ਪਾ ਦਾਂਗੇ, ਠੀਕ ਹੈ ਜੀ। ਕਟਾਈ ਕਰ ਦਾਂਗੇ। ਲਓ ਜੀ, ਠੀਕ ਹੈ ਜੀ। ਹੁਣ ਆਪਣੀ ਜਿਹੜੀ ਸਾਈਡ ਵਾਲੀ ਪਲੇਟਾਂ ਆਪਾਂ ਉਹਨਾਂ ਦੇ ਨਿਸ਼ਾਨ ਲਗਾਉਣੇ, ਪਹਿਲਾਂ ਆਪਾਂ ਇਸ ਤਰ੍ਹਾਂ ਕੱਟ ਲਗਾ ਲੈਣੇ ਆ ਹਲਕੇ ਹਲਕੇ, ਠੀਕ ਹੈ ਜੀ। ਫਿਰ ਆਪਾਂ ਕੱਟ ਨਾਲ ਮਿਲਾ ਕੇ ਜਿਹੜੇ ਨਿਸ਼ਾਨ ਉਹ ਵੀ ਲਗਾ ਦਾਂਗੇ। ਜਦੋਂ ਤੁਸੀਂ ਜਿਵੇਂ ਹੁਣ ਤੁਸੀਂ ਤੁਸੀਂ ਕੱਟ ਲਗਾ ਲਈ, ਠੀਕ ਹੈ ਜੀ, ਤੁਸੀਂ ਫਿਟਿੰਗ ਦਾ ਨਿਸ਼ਾਨ ਲਗਾਉਂਦੇ ਆ ਨਾ, ਪਹਿਲਾਂ ਹਿੱਪ ਦੇ ਨਿਸ਼ਾਨ ਨੂੰ ਮੈਚ ਕਰਕੇ ਫਿਰ ਫਿਟਿੰਗ ਦਾ ਨਿਸ਼ਾਨ ਲਗਾਇਆ ਕਰੋ ਨੀਚੇ ਤੋਂ, ਠੀਕ ਹੈ ਜੀ। ਜਦੋਂ ਪਲੇਟਾਂ ਪਾਉਂਦੇ ਆਪਣਾ ਅੱਧਾ ਇੰਚ ਜਿਹੜਾ ਉੱਪਰ ਤੋਂ ਜਿਹੜਾ ਆ ਉਹ ਘੱਟ ਜਾਂਦਾ ਆ, ਠੀਕ ਹੈ ਜੀ, ਪਿੱਛੇ ਵਾਲਾ ਅੱਧਾ ਇੰਚ ਵੱਧ ਜਾਂਦਾ ਆ, ਅਤੇ ਉਹਨੂੰ ਤੁਸੀਂ ਕਟਿੰਗ ਕਰਕੇ ਫਿਰ ਤੁਸੀਂ ਫਿਟਿੰਗ ਦਾ ਨਿਸ਼ਾਨ ਜਿਹੜਾ ਸਿਲਾਈ ਲਗਾਇਆ ਕਰੋ, ਠੀਕ ਹੈ ਜੀ। ਹਿੱਪ ਅਤੇ ਕਮਰ ਦੇ ਨਿਸ਼ਾਨ ਇਸ ਤਰ੍ਹਾਂ ਪਹਿਲਾਂ ਕੱਟ ਲਗਾ ਲਏ, ਉਸ ਤੋਂ ਬਾਅਦ ਇਹਨਾਂ ਨੂੰ ਮੈਚ ਕਰਕੇ ਫਿਰ ਫਿਟਿੰਗ ਦਾ ਨਿਸ਼ਾਨ ਲਗਾਓ, ਠੀਕ ਹੈ ਜੀ। ਲਓ ਜੀ, ਆਪਾਂ ਨਿਸ਼ਾਨ ਸਾਈਡਾਂ ਵਾਲੇ ਜਿਹੜੇ ਆਪਾਂ ਇਸ ਤਰ੍ਹਾਂ ਕੱਟ ਦੇ ਨਾਲ ਮਿਲਾ ਦੇਣੇ ਆ, ਠੀਕ ਹੈ ਜੀ। ਜਿਹੜੇ ਆਪਣੇ ਪਲੇਟਾਂ ਦੇ ਨਿਸ਼ਾਨ ਆਪਾਂ ਲਗਾਏ ਸੀ, ਇਸ ਤਰ੍ਹਾਂ ਜਿਹੜੇ ਆਪਾਂ ਕੱਟ ਲਗਾ ਲਏ, ਇਸ ਤਰ੍ਹਾਂ ਮੈਚ ਹੋ ਗਏ ਸਾਈਡ ਵਾਲੀ ਪਲੇਟਾਂ ਦੇ ਨਿਸ਼ਾਨ, ਠੀਕ ਹੈ ਜੀ। ਹੁਣ ਆਪਾਂ ਕਰਾਂਗੇ ਬੈਕ ਵਾਲੇ ਗਲੇ ਦੀ ਕਟਾਈ, ਠੀਕ ਹੈ ਜੀ, ਪਿਛਲੇ ਗਲੇ ਦੀ। ਹਾਂਜੀ, ਪਿਛਲਾ ਗਲਾ ਆਪਾਂ ਚੌੜਾਈ ਵਿੱਚ ਰੱਖਾਂਗੇ ਢਾਈ ਇੰਚ, ਸਾਢੇ ਛੇ ਦੇ ਵਿੱਚ ਤੁਹਾਡਾ ਜਿਹੜਾ ਮਤਲਬ ਜਿਹੜਾ ਆਪਾਂ ਗਲੇ ਦੀ ਕਟਾਈ ਕਰਨੀ ਤੁਸੀਂ ਢਾਈ ਇੰਚ ਕਰਨੀ ਆ, ਠੀਕ ਹੈ ਜੀ। ਅਤੇ ਲੰਬਾਈ ਆਪਾਂ ਰੱਖਾਂਗੇ ਸਵਾ ਕੁ ਸੱਤ ਇੰਚ, ਠੀਕ ਹੈ ਜੀ, ਸੱਤ ਸਵਾ ਸੱਤ ਰੱਖੋ, ਕਿਉਂਕਿ ਇਹ ਜਦੋਂ ਰੇਵ ਹੋ ਜਾਂਦਾ ਫਿਰ ਇਹ ਖੁੱਲ੍ਹ ਜਾਂਦਾ, ਇਹਨੂੰ ਜ਼ਿਆਦਾ ਵੱਡਾ ਨਹੀਂ ਰੱਖਣਾ ਆਪਾਂ ਨੇ, ਠੀਕ ਹੈ ਜੀ।
ਲਓ ਜੀ, ਇੱਕ ਇੰਚ ਤੋਂ ਆਪਾਂ ਗੋਲਾਈ ਪਾ ਦਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਦੀ ਕਟਾਈ ਕਰ ਦਾਂਗੇ ਇਸ ਤਰ੍ਹਾਂ ਗੋਲਾਈ ਦੇ ਵਿੱਚ, ਠੀਕ ਹੈ ਜੀ। ਅੱਗੇ ਵਾਲਾ ਗਲਾ ਆਪਾਂ ਬੁਕਰਮ ਵਾਲਾ ਬਣਾਵਾਂਗੇ ਤੇ ਬੈਕ ਵਾਲਾ ਆਪਾਂ ਇਸ ਤਰ੍ਹਾਂ ਰੇਵ ਲੀਰ ਲਾ ਕੇ ਬਣਾਵਾਂਗੇ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਕਰਾਂਗੇ ਬਾਹਾਂ ਦੀ ਕਟਾਈ, ਠੀਕ ਹੈ ਜੀ। ਕਮੀਜ਼ ਦੀਆਂ ਬਾਹਾਂ ਦੀ ਕਟਾਈ ਕਟਾਂਗੇ ਆਪਾਂ। ਲਓ ਜੀ, ਕਮੀਜ਼ ਦੀਆਂ ਬਾਹਾਂ ਨੂੰ ਮੈਂ ਜੋੜ ਪਾਇਆ ਕਿਉਂਕਿ ਸਾਈਡ ਤੋਂ ਉਤਰੀਆਂ ਸੀ ਇਸ ਲਈ, ਠੀਕ ਹੈ ਜੀ। ਇਹ ਆਪਣੇ ਦੋਨੋਂ ਪੱਲੇ ਹੋ ਗਏ, ਠੀਕ ਹੈ ਜੀ। ਮੈਂ ਡਬਲ ਕਰਕੇ ਰੱਖ ਲਏ, ਠੀਕ ਹੈ। ਲੰਬਾਈ ਆਪਣੇ ਕੋਲ ਸਤਾਰਾਂ ਇੰਚ ਤਿਆਰ ਸੀ, ਇਸ ਲਈ ਆਪਾਂ ਦੋ ਇੰਚ ਵੱਧ ਲਿਆ ਇਹਨੂੰ ਉੱਨੀ ਇੰਚ, ਠੀਕ ਹੈ ਜੀ। ਡੇਢ ਇੰਚ ਆਪਣਾ ਨੀਚੇ ਫੋਲਡਿੰਗ ਹੋ ਜੂ, ਅੱਧਾ ਇੰਚ ਆਪਣਾ ਸਿਲਾਈ 'ਚ ਹੋ ਜੂ। ਬਾਂਹ ਦੀ ਮੂਹਰੀ ਆਪਣੇ ਕੋਲ ਛੇ ਇੰਚ ਸੀ, ਆਪਾਂ ਇਹਨੂੰ ਛੇ ਇੰਚ ਦਾ ਨਿਸ਼ਾਨ ਲਗਾ ਕੇ ਫਿਰ ਆਪਾਂ ਦੋ ਇੰਚ ਉਹਨੂੰ ਵੱਧ ਲੈ ਲੈਣਾ ਆ, ਠੀਕ ਹੈ ਜੀ, ਮਾਰਜਨ ਦੇ ਲਈ। ਇੱਥੋਂ ਆਪਾਂ ਨੇ ਲਾਵਾਂਗੇ ਤਿੰਨ ਇੰਚ ਕਾਟ ਦਾ ਨਿਸ਼ਾਨ ਖੁੱਲ੍ਹੀ ਵਾਲੀ ਸਾਈਡ ਤੋਂ, ਠੀਕ ਹੈ ਜੀ। ਤਿੰਨ ਇੰਚ ਤੋਂ ਆਪਾਂ ਕਾਟ ਪਾਵਾਂਗੇ ਇਸ ਦੀ। ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਦਾ ਵੀ ਮੋਢਾ ਇਹਦਾ ਰੈਡੀ ਹੋ ਕੇ ਕਿੰਨਾ ਬਣਨਾ ਆ, ਠੀਕ ਹੈ ਜੀ। ਇੱਥੋਂ ਆਪਾਂ ਹਾਫ ਇੰਚ ਆਪਣਾ ਸਿਲਾਈ ਦਾ ਛੱਡ ਕੇ ਦੇਖੋ, ਇਹ ਆਪਣੇ ਕੋਲੇ ਸਾਢੇ ਕੁ ਮਤਲਬ ਕਿ ਦਸ ਪੁਆਇੰਟ ਆਪਣੇ ਕੋਲੇ ਚਾਰ ਇੰਚ ਮੋਢਾ ਬਣੂਗਾ ਕਿ ਅੱਧਾ ਇੰਚ ਆਪਣਾ ਪਲੇਟ 'ਚ ਆ ਜਾਣਾ ਹੈ, ਠੀਕ ਹੈ ਜੀ। ਉਸ ਹਿਸਾਬ ਨਾਲ ਆਪਾਂ ਜਿਹੜੀ ਬਾਂਹ ਦੇ ਮੋਢੇ ਦੀ ਕਟਾਈ ਕਰਾਂਗੇ, ਠੀਕ ਹੈ। ਇੱਥੋਂ ਆਪਾਂ ਕਾਟ ਜਿਹੜੀ ਪਾਉਣੀ ਉੱਪਰ ਤੋਂ ਗੋਲਾਈ ਇੱਥੋਂ ਢਾਈ ਇੰਚ ਛੱਡ ਕੇ ਉੱਪਰ ਤੋਂ, ਠੀਕ ਹੈ ਜੀ। ਅਤੇ ਇੱਥੋਂ ਆਪਾਂ ਨੇ ਪਹਿਲਾਂ ਲਾ ਲੈਣਾ ਆ ਦਸ, ਸਵਾ ਦਸ 'ਤੇ ਆਪਾਂ ਨੇ ਲਾ ਲੈਣਾ ਹੈ ਮੋਢੇ ਦਾ ਨਿਸ਼ਾਨ, ਠੀਕ ਹੈ ਜੀ। ਦਸ ਪੁਆਇੰਟ ਚਾਰ, ਸਾਢੇ ਕੁ ਦਸ 'ਤੇ ਆਪਣਾ ਜਿਹੜਾ ਨਿਸ਼ਾਨ ਆਊਗਾ, ਠੀਕ ਹੈ ਜੀ। ਅਤੇ ਇੱਥੋਂ ਹੁਣ ਦੇਖੋ ਆਪਾਂ ਢਾਈ ਇੰਚ ਨਿਸ਼ਾਨ ਤੋਂ ਆਪਾਂ ਇਹਨੂੰ ਇਸ ਤਰ੍ਹਾਂ ਮਿਲਾ ਲੈਣਾ ਪਹਿਲਾਂ, ਅਤੇ ਹੁਣ ਆਪਾਂ ਇਹਦਾ ਹਾਫ ਕਰਕੇ ਜਿਹੜਾ ਆਪਾਂ ਕਾਟ ਪਾਉਣੀ, ਜਿਵੇਂ ਹੁਣ ਆਪਣੇ ਕੋਲ ਅੱਠ ਇੰਚ ਆ ਇਹ, ਠੀਕ ਹੈ ਜੀ, ਅਤੇ ਇਹਦਾ ਆਪਾਂ ਹਾਫ ਕਰ ਲਿਆ ਇਸ ਤਰ੍ਹਾਂ, ਠੀਕ ਹੈ। ਅਤੇ ਅੱਧਾ ਇੰਚ ਨੀਚੇ ਨੂੰ ਜਿਹੜੀ ਆਪਣੀ ਫਰੰਟ ਵਾਲੀ ਕਾਟ ਹੋਊਗੀ, ਅੱਧਾ ਇੰਚ ਉੱਪਰ ਆਪਣੀ ਬੈਕ ਵਾਲੀ ਕਾਟ ਹੋਊਗੀ, ਠੀਕ ਹੈ ਜੀ। ਇੱਥੋਂ ਆਪਾਂ ਇਸ ਤਰ੍ਹਾਂ ਗੁਲਾਈ ਪਾ ਦੇਣੀ ਹੈ, ਦੇਖੋ, ਠੀਕ ਹੈ ਜੀ। ਇਹ ਹੋ ਗਈ ਆਪਣੀ ਬੈਕ ਵਾਲੀ ਕਟਾਈ ਅਤੇ ਅੱਧਾ ਜਿਹੜੀ ਆਪਾਂ ਨੀਚੇ ਡਾਊਨ ਕੀਤੀ ਇਹ ਹੋ ਗਈ ਆਪਣੀ ਫਰੰਟ ਵਾਲੀ, ਠੀਕ ਹੈ ਜੀ। ਲਓ ਜੀ, ਅਤੇ ਹੁਣ ਆਪਾਂ ਜਿਹੜਾ ਇਹ ਤਿਆਰ ਨਿਸ਼ਾਨ ਆਪਾਂ ਬਾਂਹ ਦੀ ਮੂਹਰੀ ਨਾਲ ਇਸ ਤਰ੍ਹਾਂ ਮਿਲਾ ਦਾਂਗੇ ਮੋਢੇ ਦਾ, ਠੀਕ ਹੈ ਜੀ। ਮੋਢਾ ਬਿਲਕੁਲ ਸਹੀ ਆਊਗਾ ਕਿਉਂਕਿ ਇਹ ਹੈਵੀ ਸਾਈਜ਼ ਹੈ, ਇਸ ਲਈ ਆਪਣਾ ਦਸ ਸਵਾ ਦਸ ਇੰਚ ਜਿਹੜਾ ਮੋਢਾ ਆਪਣਾ ਬਣਨਾ ਤਿਆਰ ਹੋ ਕੇ, ਠੀਕ ਹੈ ਜੀ। ਬਿਲਕੁਲ ਪ੍ਰੋਪਰਲੀ ਸਹੀ ਆ, ਪ੍ਰੋਪਰਲੀ ਫਿਟਿੰਗ ਸਹੀ ਹੈ ਬਿਲਕੁਲ, ਠੀਕ ਹੈ ਜੀ, ਕਿਉਂਕਿ ਆਪਾਂ ਸੀਤੇ ਹੋਏ ਨੇ ਇਹਦੇ ਨਾਲ ਦੇ ਸੂਟ ਇਸ ਲਈ, ਠੀਕ ਹੈ ਜੀ।
ਲਓ ਜੀ, ਇਹ ਹੋ ਗਈ। ਆਪਾਂ ਦੋਨੋਂ ਪਹਿਲਾਂ ਆਪਾਂ ਇਕੱਠੇ ਕਾਟ ਪਾ ਦੇਣੀ ਇਸ ਤਰ੍ਹਾਂ, ਉਸ ਤੋਂ ਬਾਅਦ ਆਪਾਂ ਫਰੰਟ ਵਾਲੀ ਕਾਟ ਪਾਵਾਂਗੇ, ਉਹ ਵੀ ਤੁਹਾਨੂੰ ਦੱਸਦੀ ਹਾਂ ਮੈਂ, ਠੀਕ ਹੈ ਜੀ। ਸਾਈਡ ਤੋਂ ਆਪਾਂ ਆਹ ਕਟਿੰਗ ਕਰਤਾ, ਐਕਸਟਰਾ ਮਾਰਜਨ ਜਿਹੜਾ ਆਪਾਂ ਰੱਖਣਾ ਸੀ ਉਹ ਰੱਖ ਲਿਆ ਦੋ ਦੋ ਇੰਚ, ਠੀਕ ਹੈ ਜੀ। ਤੇ ਹੁਣ ਆਪਾਂ ਇੱਥੇ ਪਹਿਲਾਂ ਸੈਂਟਰ 'ਤੇ ਆਪਾਂ ਟੱਕ ਲਗਾ ਲੈਣਾ ਇਸ ਤਰ੍ਹਾਂ ਬਾਹਾਂ ਦੇ। ਦੇਖੋ, ਬਾਹਾਂ ਮੈਂ ਇਸ ਤਰ੍ਹਾਂ ਦੋਨੋਂ ਜਿਹੜੀਆਂ ਇਕੱਠੀਆਂ ਅਟੈਚ ਕੀਤੀ ਹੋਈਆਂ ਨੇ, ਧਿਆਨ ਨਾਲ ਦੇਖੋ, ਠੀਕ ਹੈ ਜੀ। ਇਸ ਤਰ੍ਹਾਂ ਦੇਖੋ, ਤੇ ਆਪਣੀ ਜਿਹੜੀ ਇੱਕ ਸਾਈਡ ਤੋਂ ਆਪਣੀ ਜਿਹੜੀ ਫਰੰਟ ਵਾਲੀ ਕਾਟ ਪੈ ਜਾਣੀ ਇਹ ਵਾਲੀ, ਠੀਕ ਹੈ ਜੀ। ਜਿਹੜਾ ਜੋੜ ਆ ਮੈਂ ਉਹ ਬੈਕ ਸਾਈਡ ਤੇ ਕਰਤਾ ਤੇ ਫਰੰਟ ਤੇ ਆਪਣਾ ਜਿਹੜਾ ਆ ਫਰੰਟ ਵਾਲੀ ਕਾਟ ਹੋ ਗਈ, ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ, ਕਮੈਂਟ ਵੀ ਕਰਿਓ, ਠੀਕ ਹੈ ਜੀ। ਧੰਨਵਾਦ ਜੀ।